ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਗੱਬਣ ਜਰਸੀ ਵੜਾ ਦਿਖਾਵਾਂਗੇ, ਫੁੱਲ ਕੱਦ ਕਾਠ ਵਾਲੀਆਂ, ਵੱਡੀਆਂ ਜਿੰਦ ਜਾਨ ਵਾਲੀਆਂ, ਤੇ ਇੱਕ ਦਿਖਾਵਾਂਗੇ ਪਾਲਕ ਬੱਛੀ। ਪੰਜ ਨਗ ਸੇਲ ਆ, ਵਪਾਰ ਦਾ ਕੰਮ ਆ ਵੀਰਾਂ ਦਾ। ਆਓ ਕੱਲੇ ਕੱਲੇ ਨਗ ਬਾਰੇ ਲਈਏ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਸੰਦੀਪ ਆ ਵੀਰੇ, ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਪਿੰਡ ਗੁਰਮਾ। ਆਪਣਾ ਜ਼ਿਆਦਾ ਕੰਮ ਜਰਸੀਆਂ ਦੀ ਹੈ, ਹਨਾ?
ਹਾਂਜੀ, ਕੱਲਾ ਜਰਸੀ ਦਾ ਕੰਮ।
ਠੀਕ ਹੈ, ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਂ ਹੁੰਦੀ ਆ।
ਹਾਂ, ਆਪਣੇ ਕੋਲ ਹਰ ਬਾਤ ਹੁੰਦੀਆਂ ਨੇ ਵੀਰੇ ਗਈਆਂ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 9878755069।
ਠੀਕ ਹੈ, ਤੇ ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਦੇਖੀਏ ਨਾ, ਕੱਦ ਕਾਠ ਬਹੁਤ ਜ਼ਿਆਦਾ ਹੈ। ਕਿਹੜਾ ਸੂਆ ਸੂੰਦੀ ਪਈ ਆ?
ਸੂਆ ਵੀਰੇ ਇਹ ਇਹਦੇ ਨਾਲ ਦੂਜਾ ਸੂਆ।
ਦੂਜਾ ਸੂਆ ਸੂੰਦੀ ਆ, ਜਿਹਨੂੰ ਕਹਿੰਦੇ ਵੀ ਕੌਲੇ 'ਚ ਪਾਣੀ ਪੀਣ ਵਾਲੀ, ਉਹ ਜਰਸੀ ਆ ਜਮਾ, ਹਨਾ?
ਹਾਂ ਵੀਰੇ, ਬਾਕੀ ਆਇਆ ਬਾਕੀ ਵੀਰੇ ਜਿੰਦ ਜਾਨ ਵਾਲੀ ਆ ਹਨਾ, ਕੋਈ ਇਹ ਨਾ ਕਹੇ ਵੀ ਹਾਂ ਵੀ ਜਾਂ ਸੂਟ ਹੀ ਆ ਜਾਂ ਵੀ ਇੱਕ ਮਧਰੀ ਆ, ਪੂਰੀ ਜਿੰਦ ਜਾਨ ਵਾਲੀ ਵੱਡੀ ਵੈੜ।
ਮੱਥੇ ਤੇ ਟੋਆ ਟਾ, ਪੂਰੀ ਪਿਓਰ ਜਰਸੀ ਆ ਗਈ ਜਮਾ। ਠੀਕ ਹੈ, ਤੇ ਦਿਨ ਕਿਆ ਲੈਂਦੀ ਆ?
ਦਿਨ ਵੀਰੇ ਇਹਦੇ ਦਿਨ ਅੱਜ ਜਣੀ ਦਿਨ ਪੂਰੇ ਹੋਣ ਚ ਵੀਰੇ 13 ਦਿਨ ਬਾਕੀ ਨੇ।
ਕਹਿੰਦਾ ਆਪਾਂ 15 ਮੰਨ ਕੇ ਲੈ ਲੇ ਬੰਦਾ।
ਹਾਂ, 15 ਮੰਨ ਕੇ, ਕਈ ਵਾਰ ਉੱਤੇ ਵੀ ਪਸ਼ੂ ਕੱਢ ਜਾਂਦਾ, ਬਾਕੀ ਹੁਣ ਰੁੱਤ ਠੰਡ ਦੀ ਆ।
ਠੀਕ ਹੈ, ਵੀ ਜਿੰਨੀ ਦਿਨ ਵੱਧ ਲਊ ਤਾਂ ਚੰਗੀ ਹੋਈ ਹੈ, ਵਧੀਆ ਸਮਕਾਂ ਦੀ, ਹਨਾ?
ਪੂਰੀ ਫੁੱਲ ਬਣਦੀ ਆ ਵੀਰੇ ਯਾਰ, ਨਜਾਇਜ਼ ਬਣਦੀ ਆ।
ਠੀਕ ਹੈ, ਮੰਨ ਲਾ ਆਪਣੀ ਪਿਛਲੀ ਵਾਰੀ ਦੇਖੀ ਭਾਲੀ ਆ।
ਹਾਂ, ਦੇਖੀ ਵੀ ਆ ਵੀਰੇ ਆਪਣੀ।
ਕਿੰਨਾ ਕੁ ਦੁੱਧ ਪਾ ਦੂਗੀ ਐਤਕੀ ਇਹ?
ਦੁੱਧ ਵੀਰੇ ਇਹਨੇ ਸਮਝ ਲਾ ਤੂੰ ਉਹਨਾਂ ਦੇ ਦੱਸਣ ਮੁਤਾਬਕ ਵੀਰੇ 25 ਤੋਂ 26 ਲੀਟਰ ਦੁੱਧ ਪਾਇਆ ਨੇ ਪਹਿਲਾਂ ਨੇ।
ਪਹਿਲਾਂ ਨੇ। ਆਪਾਂ ਕਹਿੰਦੇ ਵੀ 25 ਮੰਨ ਕੇ ਲੈ ਲੇ ਬੰਦਾ।
25 ਮੰਨ ਕੇ ਲੈ ਲਿਆ ਦੁੱਧ ਤਾਂ ਵੀਰੇ ਐਤਕੀ, ਜਿਵੇਂ ਹੁਣ ਰੁੱਤ ਮੂਹਰੇ ਠੰਡੀ ਆਉਂਦੀ ਆ, ਦੁੱਧ ਤਾਂ ਜਾਂ ਆਰਾਮ ਨਾਲ 30 ਨੂੰ ਮੂੰਹ ਮਾਰੂਗੇ।
ਠੀਕ ਹੈ, ਕਹਿੰਦਾ ਭਾਵੇਂ 25 ਮੰਨ ਕੇ ਬੰਦਾ ਲੈ ਸਕਦਾ।
25 ਮੰਨ ਕੇ ਹਾਂ ਵੀਰੇ ਲੈ ਲਿਆ।
ਤੋਰ ਦਿਓ ਬਾਹਰ ਨੇ ਉਹਨੂੰ। ਤੇ ਰੇਟ ਵਗੈਰਾ ਕੀ ਹੋਣਗੇ ਇਹਨਾਂ ਦੇ?
ਰੇਟ ਵੀਰੇ ਆਪਾਂ ਜਿਹੋ ਜਿਹਾ ਨਾ ਚੀਜ਼ ਆ ਉਹ ਜਿਹਾ ਆਪਾਂ ਫੋਨ ਤੇ ਕਰਾਂਗੇ।
ਸਾਰਿਆਂ ਦੇ ਪਾ?
ਹਾਂ, ਸਾਰਿਆਂ ਦੇ ਹੋਣਗੇ ਵੀਰੇ ਜਾਇਜ਼ ਹਨਾ, ਪਸ਼ੂ ਦੇ ਹਿਸਾਬ ਨਾਲ।
ਠੀਕ ਹੈ, ਕਈ ਵਾਰ ਵੇਚਣ ਵਾਲਾ ਬੰਦਾ ਲੈ ਜਾਂਦਾ, ਹਨਾ?
ਹਾਂ ਵੀਰੇ।
ਸੋ ਰੇਟ ਫੋਨ ਤੇ ਹੋਣਗੇ, ਚੀਜ਼ ਦੇ ਹਿਸਾਬ ਨਾਲ ਹੋਣਗੇ, ਪਰ ਚੀਜ਼ਾਂ ਤੁਹਾਨੂੰ ਅੱਜ ਕੱਦ ਬੈੱਡ ਵਾਲੇ ਚੰਗੀਆਂ ਜਰਸੀ ਦਿਖਾਉਣੇ। ਬਹੁਤ ਵੀ ਡਿਮਾਂਡ ਕਰਦਾ ਕਿ ਵੱਡੀ ਜਰਸੀ ਲੈਣੀ ਆ ਕੱਦ ਕਾਠ ਵਾਲੀ। ਸੋ ਪਹਿਲੇ ਨੰਬਰ ਦੀ ਕੋਕਾ ਪੀਸ ਦਿਖਾਤਾ ਆਪਾਂ, ਕੱਚੀ ਜ਼ਰੂਰ ਆ, 15 14 15 ਦਿਨਾਂ ਦੀ, ਤੇ ਮੂੰਹ ਮੱਥਾ ਤੇ ਚਾਪੜ ਵਰਗੀ ਵਹਿੜਾ ਜਮਾ, ਜਿਵੇਂ ਕਹਿੰਦੇ ਵੀ ਚੈੱਕ ਕਰਕੇ ਮਲਾਈ ਆਈ ਵੀ ਆ 10 0 ਫੈਟ ਤੇ ਉਹ ਚੀਜ਼ ਆ। ਕੋਈ ਬੰਦਾ ਆ ਕੇ ਤਾਂ ਕਹਿ ਨਹੀਂ ਸਕਦਾ ਵੀ ਸਾਡੇ ਫਿੱਟ ਨਹੀਂ ਆਈ। ਤੇ ਜਿਹੜੇ ਵੀਰ ਕਹਿੰਦੇ ਇੱਕ ਰੱਖਣੀ ਆ ਤੇ ਰੱਖਣੀ ਸ਼ੌਂਕ ਆ, ਤੇ ਆ ਤੁਹਾਡੇ ਘਰ ਪੂਰਾ ਕਰੂ ਦੁੱਧ ਵਾਲਾ ਤੇ ਨਾਲੇ ਸੁਪਨੇ ਪੂਰੇ ਕਰੂ, ਜਿੱਦਾਂ ਦਾ ਮਰਜ਼ੀ ਇਹਦੇ ਸੀਮਨ ਲਗਾਈ ਚੱਲਿਓ। ਤੇ ਸੀਮਨ ਵਗੈਰਾ ਤਾਂ ਨਹੀਂ ਪੁੱਛਿਆ ਇਹਦੇ ਆਪਾਂ?
ਸੀਮਨ ਵੀਰੇ ਪੁੱਛਿਆ ਯਾਰ, ਕਈ ਵਾਰ ਹਨਾ ਬੰਦਾ ਦੱਸਣ ਦੇ ਵਿੱਚ ਫਿਰ ਉਹ ਗੱਲ ਗਲਤ ਹੀ ਹੋ ਜਾਂਦੀ ਆ।
ਅਗਲਾ ਕਹਿੰਦੇ ਵੀ ਭਰਿਆ ਸੀ ਤੇ ਦੱਸੀ ਨਿਕਲਿਆ ਕੁਛ ਹੋਰ ਆ, ਹਨਾ?
ਹਾਂ, ਹੁਣ ਆਇਆ ਸੀਮਨ ਦੀ ਤਾਂ ਵੀਰੇ ਜਿਹੜੀ ਦੱਸੀ ਆ ਆਪ ਵੀ ਦੱਸੀ ਆ, ਪਰ ਆਪਾਂ ਅਗਲੇ ਨਹੀਂ ਕਹਿੰਦੇ ਨਹੀਂ ਵੀਰੇ।
ਜਾਇਜ਼ ਗੱਲ ਆ ਜਮਾ। ਸੋ ਇਹ ਗੱਲ ਵੀ ਬਹੁਤ ਵਧੀਆ, ਕਹਿੰਦਾ ਵੀ ਜਿਹੋ ਜਿਹਾ ਮੰਨ ਕੇ ਚਲੋ ਵੀ ਅਗਲੇ ਦਾ ਭਰਾਇਆ ਵਾ, ਆਪਾਂ ਕੋਲੇ ਨਹੀਂ ਸੀ ਤੇ, ਪਰ ਜਰਸੀ ਜਦੋਂ ਬੈਠ ਚੰਗੀ ਆ, ਸੀਮਣੀ ਬੰਦੇ ਨੇ ਚੰਗਾ ਹੀ ਭਰਾਇਆ ਹੋਊਗਾ। ਤੇ ਬਾਕੀ ਫਿੱਟ ਫਾਟ ਲੇਵਾ, ਕੰਪੈਕਟ ਹਵਾਨਾ, ਥਣ ਦੇਖੋ ਚਾਰੇ ਨਿਖੜਵੇਂ ਤੇ ਕੱਚੀ ਕੱਚੀ ਜ਼ਰੂਰ ਆ, ਦਿਨ ਦੋ ਚਾਰ ਵੱਧ ਘੱਟ ਜ਼ਰੂਰ ਲੈ ਸਕਦੀ ਆ, ਹਨਾ?
ਬਾਕੀ ਵੀਰੇ ਇਹ ਝੋਲੇ ਝੋਲੇ। ਹਾਂ, ਹਾਂ ਵੀਰੇ।
ਤੇ ਦੂਜੇ ਨੰਬਰ ਤੇ ਆਪਾਂ ਜਿਹੜੀ ਦੇਖੀ ਜਾਂਦੇ ਆ।
ਇਹ ਵੀ ਵੀਰੇ ਦੂਜਾ ਸੂਆ।
ਠੀਕ ਹੈ।
ਤੇ ਇਹ ਵੀ ਹਮਲਾ ਸੇਮ ਹੀ, ਬਸ ਇੰਨੇ 10-12 ਦਿਨਾਂ ਦੀ ਇਹ ਕੱਚੀ ਆ ਵੀਰੇ।
15 ਦਿਨਾਂ ਦੇ ਅੰਦਰ ਇਹ ਸੂਪੂਗੀ।
ਹਾਂ ਵੀਰੇ, ਆਰਾਮ ਨਾਲ ਸੂਗੀ।
ਇਹਦਾ ਕੀ ਰਿਕਾਰਡ ਜਿਹਾ ਦੱਸਿਆ ਆਪਾਂ ਨੂੰ?
ਰਿਕਾਰਡ ਵੀਰੇ ਇਹਦਾ ਸੋਹਣਾ 16-17 ਲੀਟਰ ਦੱਸਿਆ ਪਹਿਲਾਂ ਦਾ।
ਪਹਿਲਣ ਦਾ।
ਬਾਕੀ ਹਨਾ ਜਿਹੀ ਬੰਦਾ ਕੇਅਰ ਕਰੂ ਹੈ ਪਸ਼ੂ ਨੇ ਦੁੱਧ ਦੇਣਾ।
ਕਹਿੰਦਾ ਭਾਬੀ 16 ਤੋਂ 20 ਦੇ ਵਿੱਚ ਵਾਲੀ ਹੈਗੀ ਹੈਗੀ ਆ।
ਹੈਗੀ ਆ ਯਾਰ, ਵਧੀਆ ਜਿੰਦ ਜਾਨ ਵਾਲੀ ਬੈੜ ਆ, ਕੋਈ ਉਹ ਛੋਟੀ ਨਹੀਂ ਹੈ ਵੀਰੇ।
ਤੋਰ ਦੀ ਬਾਹਰ ਨੂੰ। ਸੋ ਦੂਜੇ ਨੰਬਰ ਤੇ ਜਿਹੜੀ ਬੈੜ ਦਿਖਾਈ ਜਾਂਦੇ ਆ, ਚੰਗੀ ਜਿੰਦ ਜਾਨ ਰਾਜੀ ਸਮੀ ਬੜੀ ਵੀ, ਤੇ ਮਿਲਕ ਵੇਟ ਦੇਖੋ ਥੱਲੇ ਜਮਾ ਜਿਵੇਂ ਢੋਲ ਦੇ ਵਿੱਚ ਪੈਪ ਸਿੱਟੀ ਹੁੰਦੀ ਆ ਉਹ ਸਿਸਟਮ ਆ ਥੱਲੇ। ਤੇ ਨਾੜਾ ਨੂੜਾ ਦੇਖੋ, ਪਿੰਡੇ ਤੇ ਨਾੜਾ ਦੇਖੀ ਜਾਂਦੀਆਂ ਇਹਦੇ। ਫੁੱਲ ਸਾਈਜ਼ ਆ ਤੇ ਬਿਊਟੀ ਵਗੈਰਾ ਵੀ ਪੂਰੀ ਫੁੱਲ ਆ। ਦੂਸਰਾ ਸੂਆ ਸੂਰੀ ਆ, ਦਿਨ 10 ਤੋਂ ਲੈ ਕੇ 15 ਦੇ ਵਿੱਚ ਵਿੱਚ ਸੂਗੀ, 10 ਦਿਨ ਨਹੀਂ ਸੂੰਦੀ ਹਜੇ ਤੇ ਕੱਚੀ ਆ। ਜਿਹੜਾ ਵੀ ਲੈ ਕੇ ਘਰੇ ਸਾਹਮਣੇ ਨਜ਼ਾਰੇ ਲਿਆ ਦੂ, ਦੁੱਖ ਤੋੜ ਦੂ ਜਮਾਂ। ਤੇ ਬਾਕੀ ਹੁਣ ਰੁੱਤ ਬਹੁਤ ਚੰਗੀ ਆ, ਹੁਣ ਇਹਨਾਂ ਮੰਨ ਕੇ ਚਲੋ ਟਾਈਮ ਹੈ ਇਹਨਾਂ ਦਾ ਹੁਣ। ਤੇ ਦੁੱਧ ਦੀ ਐਵਰੇਜ 16 17 18 ਇੱਥੇ ਕਿਤੇ ਜੇ ਲਗਭਗ ਹੈਗੀ ਆ। ਤੇ ਕੱਦ ਕਾਠ ਵਾਲੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ।
ਬਾਕੀ ਚਮਕ ਵਾਲੀ ਬੈੜ ਆ ਵੀਰੇ, ਚਮਕ ਦੇਖ ਲੈ ਸਰੀਰ।
ਠੀਕ ਹੈ। ਸੋ ਫੇਸ ਬਿਊਟੀ ਵਗੈਰਾ ਦੇਖੋ, ਪਿਓਰ ਅਸਲ ਜਰਸੀ, ਹਲਕਾ ਫੁਲਕਾ ਵੀ ਪੂਰਾ ਬਲੱਡ ਇਹਦੇ ਵਿੱਚ ਮਿਕਸ ਹੈ ਨਹੀਂਗਾ। ਪਿਓਰ ਜਰਸੀ ਵੈੜ, ਦੂਜਾ ਸੂਆ ਸੂਣ ਨੂੰ ਰੈਡੀ। ਅੱਗੇ ਤੀਜੇ ਨੰਬਰ ਤੇ ਆਪਾਂ ਜਰਸੀ ਵੈੜ ਜਿਹੜੀ ਦੇਖੀ ਜਾਂਦੇ ਆ।
ਇਹ ਵੀਰੇ ਤੀਜਾ ਸੂਆ ਇਹਦਾ ਬੈੜ ਦਾ।
ਠੀਕ ਹੈ।
ਤੇ ਇੰਨੇ ਦਿਨਾਂ ਦੀ 10-12 ਦਿਨਾਂ ਦੀ ਇਹ ਕੱਚੀ ਆ ਵੀਰੇ।
ਠੀਕ ਹੈ, ਕਹਿੰਦਾ 15 ਦੇ ਵਿੱਚ ਵਿੱਚ ਇਹ ਸੂਪੂਗੀ।
ਹਾਂ, ਆਰਾਮ ਨਾਲ ਸੂ ਵੀਰੇ।
ਇਹ ਤੀਜਾ ਸੂਆ ਸੂੰਦੀ ਹੈ ਨਾ?
ਤੀਜਾ ਸੂਆ ਵੀਰੇ।
ਠੀਕ ਹੈ, ਕੀ ਰਿਕਾਰਡ ਦੱਸਿਆ ਮਾਲਕ ਨੇ ਆਪਣੇ?
ਰਿਕਾਰਡ ਵੀਰੇ 22-23 ਲੀਟਰ ਦੱਸਿਆ ਦੂਜੇ ਸੂਏ ਦਾ।
ਠੀਕ ਹੈ।
ਬਾਕੀ ਹਨਾ ਜਿਹੜੇ ਬੰਦੇ ਨੇ ਲੈਣੀ ਆ ਦੀ ਸਮਝ ਨਾਲ ਲਵੇ ਹਨਾ, ਪਸ਼ੂ ਕੱਢੂ ਆਰਾਮ ਦੇ ਨਾਲ ਵੀਰੇ। ਬੈੜ ਵੀ ਜਿੰਦ ਜਾਨ ਆ ਯਾਰ, ਵੱਡੀ ਬੈੜ ਆ ਵੀਰੇ।
ਵੀ 20 ਤੋਂ ਪਾਰ ਵਾਲੀ ਹੈਗੀ ਆ। ਤੋਰੀ ਬਾਹਰ ਨੂੰ। ਸੋ ਬਾਕੀ ਲੇਵਾ ਦੇਖੋ ਫਿੱਟ ਫਾਟ ਜਮਾ ਹਨਾ, ਫਿਟਿੰਗ ਵਾਲਾ ਲੇਵਾ, ਕੋਈ ਇਹ ਨਹੀਂ ਗੱਲ ਵੀ ਟੁੱਟ ਮੈਂ ਲੇਵਾ।
ਹਾਂ,
ਸੂਆ ਤੀਜਾ ਕਹੇ ਨੂੰ ਦੂਜਾ ਵੀ ਕਹਿ ਸਕਦੇ, ਪਰ ਤੀਜਾ ਮਾਲਕਾਂ ਨੇ ਦੱਸੀ ਆ ਮੂਹਰੇ, ਆਪਾਂ ਨੂੰ ਵੀ ਦੀਂਦੀ ਆ ਤੀਜਾ ਸੂਆ ਤੇ, ਪਰ ਹੈ ਸੂਏ ਲੁਕੋ ਜਮਾ। ਤੇ ਰਾਜੀ ਪਲੀ ਪੁਲੀ ਵੀ ਫੁੱਲ, ਕੱਖ ਕੁੱਖ ਖਾਂਦੇ ਆ, ਕੁੱਖ ਕਿਸੇ ਪਾਸੇ ਨੀਵੀਂ ਜਮਾ।
ਮਗਾ ਪੂਰੀ ਚਾਰੂ ਫੁੱਲ ਆ ਵੀਰੇ।
ਠੀਕ ਹੈ, ਤੰਦਰੁਸਤ ਆ ਜਮਾ ਹਨਾ। ਸੋ ਲੇਵਾ ਦੇਖੋ ਫਿੱਟ ਫਾਟ ਫਿਟਿੰਗ ਵਾਲਾ ਤੇ ਥਣ ਹੱਥੀ ਚਵਾਈ ਵਾਲਾ। 10 ਤੋਂ ਲੈ ਕੇ 15 ਦਿਨਾਂ ਦੇ ਵਿੱਚ ਵਿੱਚ ਦੀ ਕੱਚੀ ਆ, ਕੱਦ ਕਾਠ ਫੁੱਲ ਆ ਤੇ ਜਿੰਦ ਜੜ ਬਰੀਡ ਪੂਰੀ ਫੁੱਲ ਆ ਵੈੜ ਦੇ ਵਿੱਚ। ਦੇਖੋ ਮੂੰਹ ਮੱਥਾ ਪੂਰਾ ਓਕੇ ਆ। ਅੱਗੇ ਚੌਥੇ ਨੰਬਰ ਤੇ ਆਪਣੀ ਵੱਛੀ ਦੇਖੀ ਜਾਂਦੇ ਆ।
ਚੌਥੇ ਦੇ 5 ਦਿਨ ਪੂਰੇ ਰਹਿੰਦੇ, ਦਿਨ ਪੂਰੇ ਹੋਣ ਚ ਵੀਰੇ।
ਸੂਆ ਕਿਹੜਾ ਸੂਰੀ ਆ?
ਸੂਆ ਦੂਜਾ ਵੀਰੇ। ਬਾਕੀ ਬੱਚੀ ਊਂ ਹਜੇ ਲਾ ਤੂੰ ਢਿੱਲ ਪਈ ਆ ਪੂਰੀ।
ਹਫਤੇ ਦੇ ਅੰਦਰ ਅੰਦਰ ਸੂਪ ਹੋ ਗਈ ਹਨਾ।
ਆਰਾਮ ਦੇ ਨਾਲ ਸੂ ਵੀਰੇ।
ਇਹਦਾ ਕੀ ਦੁੱਧ ਬਾਅਦ ਪਾ ਦੂਗੀ?
ਦੁੱਧ ਬਾਅਦ ਵੀਰੇ ਯਾਰ 16-17 ਲੀਟਰ ਦਾ ਦੁੱਧ ਦਿੱਤਾ ਹੋਇਆ।
ਠੀਕ ਹੈ।
ਬਾਕੀ ਜਿੰਦ ਜਾਨ ਵਾਲੀ ਬੱਸੀ ਆ, ਬਰੀਕੀਆਂ ਨੇ ਹਨਾ, ਬੱਸੀ ਦੀ ਬਰੀਕ ਆ।
20 ਤੋਂ ਅੰਦਰ ਅੰਦਰ ਰਹੂਗੀ।
ਆਰਾਮ ਨਾਲ ਵੀਰੇ ਯਾਰ 17-18 ਲੀਟਰ ਦੇਈ ਜਾਵੇ ਵਾਧੂ ਆ। ਹਨਾ।
ਠੀਕ ਹੈ, ਤੋਰੀ ਬਾਹਰ ਨੂੰ। ਬਾਕੀ ਚਾਰੂ ਚੂਰੂ ਪੂਰੀ ਫੁੱਲ ਆ ਹਨਾ।
ਚਾਰੂ ਫੁੱਲ ਆ ਵੀਰੇ, ਚਾਰ ਚਾਰ ਚੂਰ ਪੂਰਾ ਫੁੱਲ ਖਾਂਦੀਆਂ ਨੇ, ਉਹ ਨਹੀਂ ਵੀ ਕਿਸੇ ਮੂੰਹ ਮਾਤਾ ਮਾਰਦੀਆਂ ਨੇ, ਪੂਰਾ ਰੱਜਦੀਆਂ ਨੇ ਵੀਰੇ।
ਠੀਕ ਹੈ। ਠੀਕ ਹੈ। ਸੋ ਦੇਖੋ ਰਾਜੀ ਸਮੀ ਬੜੀ ਵੀ ਜਿੰਦ ਜਾਨ ਵਾਲੀ ਜਮਾ। ਆਪਾਂ ਜਿਹੜੇ ਚਾਰ ਵਹਿੜਾਂ ਦਿਖਾਈਆਂ ਚਾਰੇ ਮੰਨ ਕੇ ਚਲੋ ਚਾਰੂ ਤੰਦਰੁਸਤ ਆ ਜਮਾ। ਮੇਰੇ ਗੱਲ ਪਸ਼ੂ ਸਾਫ਼ ਹੋਵੇ, ਪੱਠੇ ਵਗੈਰਾ ਖਾਂਦਾ ਹੋਵੇ, 1000 2000 ਵੱਧ ਲੱਗ ਜਾ ਉਹ ਨਹੀਂ ਗੱਲ ਮੈਟਰ ਹੁੰਦੀ ਕੋਈ, ਤੇ ਪਰ ਪਸ਼ੂ ਤੰਦਰੁਸਤ ਹੋਵੇ। ਸੋ ਦੇਖੋ ਤੋਰਾ ਤਾਰਾ ਪੂਰਾ ਓਕੇ ਆ ਤੇ ਦੁੱਧ ਵੀ ਇਹ 17 18 16 17 ਇੱਥੇ ਕਿਤੇ ਐਵਰੇਜ ਜਿਹੜੀ ਹੈਗੀ ਆ।
ਤੇ ਜਿਹੜੀ ਵੀਰੇ ਆਪਾਂ ਬੱਚੀ ਦੇਖੀ ਨਾ, ਪਾਲਕ ਬੱਚੀ, ਇਹਦੀ ਉਮਰ ਕਿੰਨੀ ਕਾ?
ਉਮਰ ਤਾਂ ਵੀਰੇ ਯਾਰ ਇਹਦੀ 8 ਕੁ ਮਹੀਨੇ ਉਮਰ ਆ।
ਠੀਕ ਹੈ, ਵਧੀਆ ਬੈਠਦੀ ਆ।
ਬਾਕੀ ਪੂਰੀ ਵਧੀਆ ਬੈਠਦੀ ਆ ਯਾਰ, 25-26 ਲੀਟਰ ਦੀ ਮਾਂ ਦਾ ਰਿਕਾਰਡ ਆ ਵੀਰੇ।
ਠੀਕ ਹੈ।
ਪੂਰੇ ਵਧੀਆ, ਬਾਕੀ ਆਇਆ ਬਰੀਡ ਫੁੱਲ ਦੀ ਫੁੱਲ ਆ ਵੀਰੇ, 100 ਦੀ 100 ਆ, ਵਧੀਆ ਬੱਸੀ ਆ।
ਸੋ ਮੂੰਹ ਮੱਥਾ ਦੇਖੋ, ਸੋਹਣੀ, ਮੰਨ ਕੇ ਚਲੋ 5-4 ਮਹੀਨੇ ਸਾਂਭ ਕੇ ਬੰਨ ਵਾਲੇ ਬੱਚੀ ਆ, ਹਨਾ?
ਮੈਂ ਵੀਰੇ ਜਦ ਜਨਵਰੀ ਫਰਵਰੀ ਦੇ ਵਿੱਚ ਟੀਕਾ ਲੈ ਜੂ ਬੱਸੀ ਆਰਾਮ ਦੇ ਨਾਲ।
ਤੇ ਥਣ ਚਾਰ ਹੀ ਆ, ਕੋਈ ਫੋੜ ਸੰਗ ਤਾਂ ਨਹੀਂ?
ਨਾ ਨਾ, ਪੂਰਾ ਵੀ ਨਹੀਂ ਵੀਰੇ।
ਇਹਦਾ ਰੇਟ ਕਿੰਨਾ ਹੋਊਗਾ?
ਰੇਟ ਵੀਰੇ ਹੁਣ ਬਰੀਡ ਦੇ ਹਿਸਾਬ ਨਾਲ ਆਪਾਂ ਜਮਾ ਜਾਇਜ਼ ਰੱਖਾਂਗੇ ਵੀਰੇ, ਉਹ ਨਹੀਂ ਹੈ ਆਪਾਂ।
ਠੀਕ ਹੈ, ਮੰਨ ਲਾ ਬੱਚੀ ਪੂਰੀ ਭਲੀ ਵੀ ਸੁਨੱਖੀ ਹੈ, ਹਨਾ?
ਤੇ ਮਾ ਪੂਰੀ ਵੀਰੇ ਪਾਣ ਸਾਮੀ ਵੀ ਆ ਬੱਚੀ ਯਾਰ।
ਰੇਟ ਬਾਜ ਪਊ ਜਮਾ।
ਜਮਾ ਵਾਜਬ ਰੇਟ ਹੋਊ ਵੀਰੇ।
ਠੀਕ ਹੈ। ਸੋ ਪੰਜ ਨਗ ਦਿਖਾ ਦੇ, ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ, ਵਪਾਰ ਦਾ ਕੰਮ ਆ। ਤੇ ਜਿਹੜੀਆਂ ਗਾਈਆਂ ਤੁਹਾਨੂੰ ਅੱਜ ਦਿਖਾਈਆਂ, ਦੁੱਖ ਤੋੜ ਗਾਈਆਂ ਦਿਖਾਈਆਂ, ਜਿਹੜੇ ਵੀਰ ਦੇ ਪਸੰਦ ਆ ਗਈਆਂ, ਅੱਗੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।